ਤੁਹਾਡੇ ਸਾਹਮਣੇ ਨੇ। DGP ਸਾਹਿਬ ਜਿਹੜੇ ਨੇ ਇੱਥੇ ਪਹੁੰਚ ਚੁੱਕੇ ਨੇ ਤੇ ਆਫੀਸਰਸ ਜਿਹੜੇ
ਨਾ ਨਾ ਨਾ, ਅੱਗੇ ਨਾ ਜਾਓ ਯਾਰ, ਇੱਥੇ ਤੁਰੇ ਹੋਣਾ ਉਹਨਾਂ ਨੇ ਅੱਗੇ ਅੱਗੇ ਨੂੰ।
ਨਜ਼ਰ ਆਉਣਗੇ। ਇਹ ਸਵਾਗਤ ਦੀਆਂ ਤਸਵੀਰਾਂ ਨੇ।
ਪਿੱਛੇ ਹਟੋ ਯਾਰ।
ਚਮਕੌਰ ਜੀ, ਆਪਦੇ ਬੰਦੇ ਦਾ ਕਰ ਰਹੇ ਹੋ।
ਬਲਤੇਜ।
ਜੈਨ।
ਪਿੱਛੇ ਆ ਕੇ ਯਾਰ, ਜ਼ੂਮ ਕਰ ਲਓ, ਕਿਉਂ ਕਰੀ ਜਾਂਦੇ ਆ?
ਬਲਤੇਜ ਪਿੱਛੇ ਹੋ ਯਾਰ, ਦੂਜੇ ਥਾਣੇ ਆ।
ਹੱਲ ਗਈ, ਹੱਲ ਯਾਰ, ਥੱਲੇ ਕਰ ਯਾਰ।
ਇਸ ਤੋਂ ਬਾਅਦ ਜਿਹੜਾ ਹੈਗਾ ਸਲਾਮੀ ਜਿਹੜੀ ਹੈਗੀ ਹੈ ਦਿੱਤੀ ਜਾਵੇਗੀ।
ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਕਿ ਫਰੀਦਕੋਟ ਜ਼ਿਲ੍ਹੇ ਦੀ ਇੰਨੀ ਵਧੀਆ ਰਿਪੋਰਟਾਂ ਸਾਡੇ ਕੋਲ ਆਈਆਂ ਸੀ ਕਿ ਮੈਂ ਸਪੈਸ਼ਲੀ ਅੱਜ ਫਰੀਦਕੋਟ ਡਿਸਟ੍ਰਿਕਟ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਇੱਕ ਉਪਰਾਲਾ ਹੈ, ਉਹ ਸਟੱਡੀ ਕਰਨ ਆਇਆ ਸੀ ਤੇ ਫਰੀਦਕੋਟ ਦੀ ਟੀਮ ਨਾਲ ਡਿਸਕਸ ਕਰਨ ਕਿ ਤੁਸੀਂ ਕਿਹੜੇ ਕਿਹੜੇ ਜਿਹੜੇ ਤਰੀਕੇ ਤੁਸੀਂ ਅਪਣਾ ਰਹੇ ਹੋ ਜੇ ਤੁਹਾਨੂੰ ਕਾਮਯਾਬੀ ਮਿਲੀ ਹੈ। ਤਾਂ ਮੈਂ ਸਭ ਤੋਂ ਪਹਿਲੇ ਮੈਂ ਫਰੀਦਕੋਟ ਪ੍ਰਸ਼ਾਸਨ ਨੂੰ, ਫਰੀਦਕੋਟ ਪੁਲਿਸ ਨੂੰ ਮੈਂ ਮੁਬਾਰਕਬਾਦ ਦਾਂਗਾ, ਲੋਕਾਂ ਨੂੰ, ਮੈਂ ਲੋਕਾਂ ਨਾਲ ਵੀ ਇੰਟਰੈਕਟ ਕੀਤਾ ਹੈ ਤੇ ਇੱਥੇ ਯੁੱਧ ਨਸ਼ਿਆਂ ਵਿਰੁੱਧ ਬਹੁਤ ਕਾਰਗਰ ਤੇ ਕਾਮਯਾਬ ਹੋਇਆ ਹੈ। ਸੋ ਇਸ ਤੋਂ ਕਈ ਸਾਨੂੰ ਲਰਨਿੰਗ ਪੁਆਇੰਟਸ ਮਿਲੇ ਹੈਗੇ। ਜੋ ਅਸੀਂ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਲੋਕਾਂ ਦੀ ਕੋਆਪਰੇਸ਼ਨ ਤੇ ਸਪੋਰਟ। ਸੋ ਜਿਹੜੀ ਇੱਕ ਪੰਜਾਬ ਸਰਕਾਰ ਦੀ ਸੇਫ ਪੰਜਾਬ ਜਿਹੜੀ ਡਰੱਗ ਹੈਲਪਲਾਈਨ ਹੈ, ਉਸ ਦੀ ਜਿਹੜੀ ਟਿਪਸ ਆਉਂਦੀਆਂ ਹੈ, ਉਹ ਅਸੀਂ ਦੇਖਿਆ ਸਭ ਤੋਂ ਵੱਧ ਫਰੀਦਕੋਟ ਦੇ ਵਿੱਚ ਉਸ ਦੀ FIR ਦਰਜ ਹੁੰਦੀ ਹੈ। ਸੋ ਇਹਨਾਂ ਨੇ ਇੱਕ ਬਹੁਤ ਵਧੀਆ ਸਿਸਟਮ ਉਨ ਟਿਪਸ ਦਾ ਫਾਲੋ ਅਪ ਕਰਨ ਦਾ ਰੱਖਿਆ ਹੈਗਾ, ਜਿਸ ਤੇ ਸਾਨੂੰ ਕਾਫੀ ਸਕਸੈਸ ਮਿਲ ਰਹੀ ਹੈ। ਲੋਕਾਂ ਦੇ ਵਿੱਚ ਵਿਚਰ ਕੇ, ਪਬਲਿਕ ਮੀਟਿੰਗਸ ਕਰਕੇ, ਜਿਹੜੇ ਇਹਨਾਂ ਨੇ ਕਮੇਟੀਆਂ ਬਣਾਈਆਂ ਹੈ ਲੋਕਾਂ ਦੀ, ਉਹਨਾਂ ਦੇ ਨਾਲ ਇੰਟਰੈਕਟ ਕਰਕੇ, ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ, ਜਿਹੜੇ ਸਾਡੇ ਵਿਕਟਿਮਸ ਹੈਗੇ, ਅਸੀਂ ਉਹਨਾਂ ਨੂੰ ਐਡਿਕਟਸ ਨਹੀਂ ਕਹਿੰਦੇ, ਅਸੀਂ ਵਿਕਟਿਮ ਟਰਮ ਯੂਜ਼ ਕਰਦੇ ਹਾਂ, ਉਹਨਾਂ ਦੀ ਕਾਉਂਸਲਿੰਗ ਕਰਦੇ ਹੋਏ ਉਹਨਾਂ ਨੂੰ ਮੋਟੀਵੇਟ ਕਰਕੇ ਕਿ ਤੁਸੀਂ ਮੈਡੀਕਲ ਟਰੀਟਮੈਂਟ ਵੱਲ ਆਓ, ਓਟ ਸੈਂਟਰ ਜਾਓ ਜਾਂ ਤੁਸੀਂ ਡੀ ਐਡਿਕਸ਼ਨ ਸੈਂਟਰ ਜਾਓ। ਸੋ ਇਸ ਦੇ ਵਿੱਚ ਇੱਕ ਕਾਫੀ ਹੱਦ ਤੱਕ ਕਾਮਯਾਬੀ ਮਿਲੀ ਹੈ। ਜਿਵੇਂ ਪ੍ਰੀਵੈਂਸ਼ਨ ਐਕਟੀਵਿਟੀਜ਼ ਹੁੰਦੀਆਂ, ਉਹਨਾਂ ਦਾ ਫਾਇਦਾ ਹੁੰਦਾ ਹੈ ਕਿ ਜਿਹੜਾ ਯੂਥ ਹਜੇ ਤੱਕ ਜਿਹੜਾ ਯੂਥ ਡਰੱਗਸ ਵੱਲ ਜਿਨ੍ਹਾਂ ਦਾ ਝੁਕਾਵ ਨਹੀਂ ਹੋਇਆ ਹੈ, ਉਹਨਾਂ ਨੂੰ ਇਸ ਤੋਂ ਦੂਰ ਕੀਤਾ ਜਾਵੇ। ਇਸ ਦੇ ਵਿੱਚ cultural activities, sports activities, youth clubs ਦਾ ਬਹੁਤ ਵੱਡਾ ਯੋਗਦਾਨ ਹੈ। ਸੋ ਉਹ ਲੋਕਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲਦਾ ਹੈ। ਹਜੇ ਤੱਕ ਜਿਹੜਾ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਜਿਹੜੀ ਫਿਗਰਾਂ ਦਿੱਤੀਆਂ ਗਈਆਂ, 150 ਤੋਂ ਵੱਧ FIRਆਂ ਦਰਜ ਹੋ ਚੁੱਕੀਆਂ 1 ਮਾਰਚ ਤੋਂ ਬਾਅਦ। ਇਹਨਾਂ ਨੇ 300 ਤੋਂ ਵੱਧ ਜਿਹੜੇ ਹੈਗੇ ਡਰੱਗ ਪੈਡਲਰ ਤੇ ਸਮਗਲਰ ਅਰੈਸਟ ਕੀਤੇ ਹੈਗੇ। 3 kilo 70 gram opium, 130 kilo poppy husk, 5 kilo heroin ਤੇ ਕਾਫੀ ਡਰੱਗ ਮਨੀ ਜਿਹੜੀ ਰਿਕਵਰ ਕੀਤੀ ਗਈ ਹੈ ਤੇ 5 ਕਰੋੜ ਤੋਂ ਜ਼ਿਆਦਾ ਦੀ ਜਿਹੜੀ ਪ੍ਰਾਪਰਟੀ ਹੈਗੀ, ਉਹ 68F ਦੇ ਵਿੱਚ, NDPS act ਦੇ ਵਿੱਚ ਫ੍ਰੀਜ਼ ਕੀਤੀ ਗਈ ਹੈ। ਸੋ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਡਰੱਗ ਟ੍ਰੈਫਿਕਿੰਗ ਨੂੰ ਬਹੁਤ ਵੱਡਾ ਜਿਹੜਾ ਇੱਕ ਝਟਕਾ ਮਿਲਿਆ ਹੈ। ਸੋ ਸਾਡਾ ਉਪਰਾਲਾ ਹੈ ਕਿ ਇਸ ਨੂੰ ਅੱਗੇ ਲੈ ਜਾ ਕੇ ਅਸੀਂ ਜਿਹੜਾ ਹੈਗਾ ਫਰੀਦਕੋਟ ਡਿਸਟ੍ਰਿਕਟ ਨੂੰ ਕੰਪਲੀਟਲੀ ਡਰੱਗ ਫ੍ਰੀ ਬਣਾਵਾਂਗੇ।
ਸਰ, ਇੱਕ ਸਰ ਗੁਰਪ੍ਰੀਤ ਸਿੰਘ ਹਰੀਨੌ ਸਿੱਖ ਆਗੂ ਦਾ ਕਤਲ ਹੋਇਆ ਸੀ, ਉਸ ਵਿੱਚ ਕਾਫੀ ਸ਼ਲਾਘਾਯੋਗ ਫਰੀਦਕੋਟ ਦੀ ਪੁਲਿਸ ਨੇ ਕੰਮ ਕੀਤਾ। ਅੱਜ ਰਿਵਾਰਡ ਵੀ ਕਈਆਂ ਨੂੰ ਉਸ ਮਾਮਲੇ ਦਿੱਤੇ, ਪਰ ਉਸ ਵਿੱਚ ਮੁੱਖ ਤੌਰ ਤੇ ਜਿਹੜੇ ਨਾਮਜ਼ਦ ਸੀਗੇ ਅਰਸ਼ ਡੱਲਾ, ਜਿਹੜਾ ਕਿ ਇਸ ਵਕਤ ਵਿਦੇਸ਼ 'ਚ ਬੈਠਾ ਹੈ, ਔਰ ਉਸਦੇ ਤਿੰਨ ਸਾਥੀ ਹੋਰ, ਉਹ ਵੀ ਵਿਦੇਸ਼ 'ਚ ਬੈਠੇ ਹੈ। ਔਰ ਇਸ ਤੋਂ ਇਲਾਵਾ ਜੇ ਭਾਈ ਅੰਮ੍ਰਿਤਪਾਲ ਸਿੰਘ, ਉਹ ਵੀ ਇਸ ਮਾਮਲੇ ਵਿੱਚ ਨਾਮਜ਼ਦ ਹੈ। ਕੀ ਇਹਨਾਂ ਨੂੰ ਜਲਦ ਪੁਲਿਸ ਅਰੈਸਟ ਕਰ ਸਕਦੀ ਹੈ ਜਾਂ ਅਰਸ਼ ਡੱਲਾ ਵਰਗੇ ਜਿਹੜੇ ਵਿਦੇਸ਼ ਵਿੱਚ ਬੈਠੇ ਉਹਨਾਂ ਨੂੰ ਦੇਸ਼ ਵਿੱਚ ਲਿਆਉਣ ਵਾਸਤੇ ਕੋਈ ਪ੍ਰਕਿਰਿਆ ਸ਼ੁਰੂ ਹੋਈ ਹੈ?
ਦੇਖੋ ਜੀ, ਇਨਵੈਸਟੀਗੇਸ਼ਨ ਜਿਵੇਂ ਮੈਂ ਪਹਿਲੇ ਵੀ ਕਹਿੰਦਾ ਕਿ ਲੋਕਲ ਪੁਲਿਸ ਦਾ ਪਰਵਿਊ ਹੋਏਗਾ। ਸੋ ਐਜ਼ ਪਰ ਲਾਅ ਜਿਸ ਦੀ ਵੀ ਲਾਇਬਿਲਿਟੀ ਹੈਗੀ, ਉਹ ਲੋਕਲ ਐਸਐਸਪੀ, ਸਾਡੇ ਐਸਐਚਓ ਸਾਹਿਬਾਨ, ਉਹ ਕੰਪੀਟੈਂਟ ਹੈਗੇ। ਸੋ I am sure appropriate action ਲੈ ਰਹੇ ਹੈਗੇ। ਜਿੱਥੋਂ ਤੱਕ ਬਾਹਰ ਜਿਹੜੇ ਬੈਠੇ ਬੰਦੇ ਹੈਗੇ, ਇਨ ਜਨਰਲ ਜਿਹੜੀ ਸਾਡੀ ਪਾਲਿਸੀ ਹੈਗੀ ਕਿ ਇਹਨਾਂ ਦੇ ਰੈੱਡ ਕਾਰਨਰ ਨੋਟਿਸ, ਇਹਨਾਂ ਦੇ ਇੰਟਰਨੈਸ਼ਨਲ ਅਰੈਸਟ ਵਾਰੰਟਸ ਇਸ਼ੂ ਕਰਾ ਕੇ ਅਸੀਂ ਸੈਂਟਰਲ ਗਵਰਨਮੈਂਟ ਨਾਲ ਤਾਲਮੇਲ ਬਣਾ ਕੇ ਕੰਸਰਨਡ ਕੰਟਰੀ ਦੇ ਨਾਲ, ਜਿਵੇਂ ਹੁਣ ਰੀਸੈਂਟਲੀ ਤੁਸੀਂ ਸੁਣਿਆ ਹੋਣਾ ਜਿਹੜਾ ਇੱਕ ਬਦਨਾਮ ਜਿਹੜਾ ਗੈਂਗਸਟਰ ਹੈਪੀ ਪਾਸੀਆ, ਉਹ USA ਦੇ ਵਿੱਚ ਅਰੈਸਟ ਹੋਇਆ ਹੈ ਤੇ ਉਹ ਕਾਫੀ ਹਾਈ ਲੈਵਲ ਤੇ ਸਾਡੀ through central agencies US government ਨਾਲ ਗੱਲਬਾਤ ਚੱਲ ਰਹੀ ਹੈ ਕਿ ਇਸ ਨੂੰ ਡਿਪੋਰਟ ਕਰਾਇਆ ਜਾਵੇ। ਸੋ ਜਿਹੜੇ ਕਾਨੂੰਨ ਦੇ ਹੱਥ ਹੈਗੇ ਜਿਹੜੇ ਉਹ ਲੰਬੇ ਹੈਗੇ। ਜਿਹੜੇ ਮੁਲਜ਼ਮ ਸਾਡੇ ਕੈਨੇਡਾ ਦੇ ਵਿੱਚ ਬੈਠੇ ਆ, USA 'ਚ ਬੈਠੇ ਆ, ਦੂਜੇ ਦੇਸ਼ਾਂ 'ਚ ਬੈਠੇ ਆ, ਸਾਡੀ ਐਫਰਟਸ ਹੈਗੀ ਹੈ ਕਿ ਉਹਨਾਂ ਨੂੰ ਲੈ ਕੇ ਆਇਆ ਜਾਵੇ so that they can face the justice.
Sir, ਵੱਡੀ ਅਪਡੇਟ ਆਈ ਹੈ ਫਰੀਦਕੋਟ ਦੇ ਵਿੱਚ। ਅੰਮ੍ਰਿਤਪਾਲ ਜੇਲ੍ਹ 'ਚ ਬੰਦ ਹੈ ਜੀ, ਲੇਕਿਨ ਅਰੈਸਟ ਕਿਉਂ ਨਹੀਂ ਪਾ ਸਕੇ? ਉਹਨੂੰ ਚਲਾਨ ਦੇ ਦਿੱਤਾ ਗਿਆ। ਅੰਮ੍ਰਿਤਪਾਲ ਦੀ ਅਰੈਸਟ, ਗ੍ਰਿਫਤਾਰੀ ਤਾਂ ਹੋ ਸਕਦੀ, ਇੰਨੇ ਮਹੀਨੇ ਚਲਾਨ ਦਿੱਤਾ ਨਹੀਂ।
ਦੇਖੋ ਜੀ, ਜਿਵੇਂ ਮੈਂ ਪਹਿਲੇ ਕਿਹਾ ਸੀ, ਐਜ਼ ਪਰ ਲਾਅ ਸਾਰੀ ਕਾਰਵਾਈ ਕੀਤੀ ਜਾਊਗੀ। ਸੋ I am sure ਕਿ ਤੁਸੀਂ ਐਸਐਸਪੀ ਸਾਹਿਬ ਲਈ ਵੀ ਕੁਝ ਬਰੀਫਿੰਗ ਪੁਆਇੰਟ ਰੱਖੋ, ਮੈਂ ਅੱਗੇ ਤੁਹਾਨੂੰ ਪੀਸੀ ਕਰਕੇ।
ਬਠਿੰਡਾ ਦੀ ਗੱਲ ਕਰੀਏ ਤਾਂ ਕਾਂਸਟੇਬਲ ਤੇ ਕਾਰਵਾਈ ਹੋਊਗੀ, ਜੋ ਕਹਿੰਦੇ ਵੀ ਕਾਫੀ ਜ਼ਿਆਦਾ ਨੇ ਪ੍ਰਾਪਰਟੀ ਬਣਾਈ ਹੈ ਨਸ਼ੇ ਤੋਂ?
ਉਹ ਆਲਰੇਡੀ ਜਿਹੜਾ ਉਸ ਕੇਸ ਦੇ ਵਿੱਚ ਜਿਵੇਂ ਮੈਨੂੰ ਦੱਸਿਆ ਗਿਆ ਸੀਗਾ ਕਿ ਉਹਨਾਂ ਨੇ, ਐਸਐਸਪੀ ਸਾਹਿਬ ਬਠਿੰਡਾ ਨੇ ਇੱਕ ਰੈਫਰੈਂਸ ਭੇਜਤਾ ਹੈਗਾ ਵਿਜੀਲੈਂਸ ਬਿਊਰੋ ਨੂੰ। ਸੋ ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਉਹਨਾਂ ਦੀ
ਹਰੀਨੌ ਕਤਲ ਕੇਸ ਦੇ ਦੋਸ਼ੀਆਂ ਨੂੰ ਟਰੇਸ ਕਰਨ ਵਿੱਚ ਚੰਗੀ ਕਾਰਗੁਜ਼ਾਰੀ ਸਦਕਾ ਅਤੇ DGP ਡਿਸਕ ਵਧੀਆ ਕਾਰਗੁਜ਼ਾਰੀ ਹੋਣ ਕਰਕੇ, ਵਧੀਆ ਕਾਰਗੁਜ਼ਾਰੀ ਦਿਖਾਉਣ ਕਰਕੇ। ਇਸ ਤੋਂ ਬਾਅਦ ਬੇਨਤੀ ਕਰਾਂਗੇ ਸ਼੍ਰੀ ਜਸਮੀਤ ਸਿੰਘ, TPS SP D Faridkot ਕਰਨ ਵਿੱਚ ਅਤੇ DGP ਡਿਸਕ 15 ਦਿਨ ਵਿੱਚ 202 ਮੁਕੱਦਮਿਆਂ ਦਾ ਨਿਪਟਾਰਾ ਕਰਨ ਵਿੱਚ। ਸ਼੍ਰੀ ਡਿਊਟੀ ਸੰਬੰਧੀ, DGP ਡਿਸਕ ਹਰੀਨੌ ਕੇਸ ਕਤਲ ਕੇਸ ਦੀ ਕਾਰਗੁਜ਼ਾਰੀ ਸੰਬੰਧੀ ਅਤੇ DGP ਡਿਸਕ ਪੁਲਿਸ ਚੌਕੀਆਂ ਦੀ ਮੁਰੰਮਤ ਸੰਬੰਧੀ, DGP ਡਿਸਕ ਥਾਣੇ ਪੁਲਿਸ ਚੌਕੀਆਂ ਦੀ ਕਰਵਾਈ ਗਈ ਮੁਰੰਮਤ ਦੌਰਾਨ ਵਧੀਆ ਕਾਰਗੁਜ਼ਾਰੀ ਸੰਬੰਧੀ ਐਪਰੀਸ਼ੀਏਸ਼ਨ ਲੈਟਰ, ਥਾਣਾ ਜੈਤੋ ਏਰੀਆ ਵਿੱਚ ਅਮਨ ਕਾਨੂੰਨ ਦੌਰਾਨ ਵਧੀਆ ਕਾਰਗੁਜ਼ਾਰੀ ਸੰਬੰਧੀ। ਸ਼੍ਰੀ 202 ਮੁਕੱਦਮਿਆਂ ਦਾ ਨਿਪਟਾਰਾ ਕਰਨ ਸੰਬੰਧੀ।
ਇਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਸ਼੍ਰੀ ਤਰਲੋਚਨ ਸਿੰਘ ਕਾਰਗੁਜ਼ਾਰੀ ਸੰਬੰਧੀ ਅਤੇ ਐਪਰੀਸ਼ੀਏਸ਼ਨ ਲੈਟਰ। ਇਸ ਤੋਂ ਇਲਾਵਾ ਥਾਣੇ ਜੈਤੋ ਦੇ ਏਰੀਆ ਵਿੱਚ ਅਮਨ ਕਾਨੂੰਨ ਦੀ ਸਥਿਤੀ ਨੂੰ ਕਾਬੂ ਕਰਨ ਵਿੱਚ ਸ਼੍ਰੀ ਚੌਂਕੀਆਂ ਦੀ ਕਰਵਾਈ ਗਈ ਮੁਰੰਮਤ ਲਈ ਅਤੇ appreciation letter. Shri Inspector Manoj Kumar, DGP DISC Baba Farid ਆਗਮਨ ਡਿਊਟੀ ਸੰਬੰਧੀ DGP ਡਿਸਕ ਪਲੱਸ 15,000 ਰੁਪਏ ਸਰਟੀਫਿਕੇਟ। ਹੱਤਕਾਰੀ ਨੂੰ ਕਤਲ ਕੇਸ ਦੇ ਦੋਸ਼ੀਆਂ inspector Jagtar Singh, DGP DISC plus 15,000 ਰੁਪਏ ਕੈਸ਼ ਰਿਵਾਰਡ ਅਤੇ DGP ਡਿਸਕ ਬਤੌਰ ਮੁੱਖ ਅਫਸਰ ਥਾਣਾ ਸਿਟੀ ਫਰੀਦਕੋਟ ਦੇ ਆਪਣੀ ਤੈਨਾਤੀ ਦੌਰਾਨ 1003 ਮੁਕੱਦਮਿਆਂ ਦਾ ਨਿਪਟਾਰਾ ਕਰ ਸਿੰਘ।